ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and beauty salon Dhuri ਤੇ ਸਵਾਗਤ ਹੈ ਜੀ ਤੁਹਾਡਾ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜਾ ਅੱਜ ਆਪਣੇ ਕੋਲੇ ਸੂ ਕੱਪੜਾ ਆਇਆ ਹੈ ਨਾ, ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਬਹੁਤ ਜ਼ਿਆਦਾ ਮੰਗ ਸੀਗੀ ਭੈਣਾਂ ਦੀ ਕਿ ਪਸ਼ਮੀਨੇ ਦੇ ਵਿੱਚ ਵਰਕ ਕਰੇ ਹੋਏ ਸੂਟ ਸਾਨੂੰ ਦਿਓ, ਹਨਾ, ਕਿਉਂਕਿ ਜਦੋਂ ਅਸੀਂ ਵਰਕ ਕਰਵਾਉਣੇ ਆ ਹਨਾ, ਟਾਈਮ ਲੱਗ ਜਾਂਦਾ ਹੈ, ਪੰਦਰਾਂ ਵੀਹ ਦਿਨਾਂ ਦਾ ਟਾਈਮ ਲੱਗ ਜਾਂਦਾ ਘੱਟੋ ਘੱਟ। ਤੇ ਹੁਣ ਆਪਣੇ ਕੋਲੇ ਵਰਕ ਹੋਏ ਹੋਏ ਸੂਟ ਆਏ ਆ ਵਿੱਚ, ਕੁਛ ਤਾਂ ਆਪਣੇ ਕਰਵਾਏ ਹੋਏ ਆ, ਕੁਛ ਜਿਹੜੇ ਹੈਗੇ ਨੇ ਵਰਕ ਹੋਏ ਹੋਏ ਆਏ ਆ, ਉਹ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜਿੱਦਾਂ ਜਦੋਂ ਮਰਜ਼ੀ ਹਨਾ। ਜਿਵੇਂ ਹੁਣ ਠੰਡ ਹੈਗੀ, ਹੁਣ ਪਾਉਣ ਦਾ ਰੁੱਤ ਹੈਗੀ, ਜਿਵੇਂ ਆਪਾਂ ਕਹਿ ਲਈਏ ਹਨਾ, ਕੋਈ ਕੋਈ ਕਿਸੇ ਦੇ ਕੋਈ ਪ੍ਰੋਗਰਾਮ ਆਉਂਦਾ ਆ ਸੂਟ ਪਾਉਣਾ, ਕਿੱਥੇ ਹੁਣ ਵਰਕ ਕਰਨ ਦੇਣਾ, ਉਦੋਂ ਨੂੰ ਜਿਹੜਾ ਹੈਗਾ ਠੰਡ ਲੰਘਣ ਵਾਲੀ ਹੋ ਜੂਗੀ। ਇਹਦੇ ਕਰਕੇ ਜਿਹੜਾ ਇਸ ਤੋਂ ਪਹਿਲਾਂ ਪਹਿਲਾਂ ਟਾਈਮ ਸੀਗਾ, ਜਿਵੇਂ ਆਪਣੇ ਕੋਲੇ ਖੁੱਲ੍ਹਾ ਟਾਈਮ ਹੁੰਦਾ ਹੈ ਨਾ, ਆਪਾਂ ਨੇ ਵਰਕ ਹੋਣ ਲਈ ਦਿੱਤਾ। ਹੁਣ ਆਪਣੇ ਕੋਲੇ ਜਿਹੜੇ ਵਰਕ ਹੋ ਕੇ ਆਏ ਆ ਸੂਟ, ਕਾਫੀ ਸੂਟ ਸਾਡੇ ਇਹਦੇ ਵਿੱਚੋਂ ਜਿਹੜੇ ਹੈਗੇ ਸੇਲ ਹੋ ਗਏ ਨੇ, ਤੇ ਉਹਦੇ ਨਾਲ ਦੇ ਕਲਰ ਮੈਂ ਤੁਹਾਨੂੰ ਦੱਸ ਦਾਂਗੀ, ਤੁਸੀਂ ਸਾਡੇ ਤੋਂ ਹੋਰ ਵੀ ਲੈ ਸਕਦੇ ਹੋ। ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜਿਹੜੇ ਆਪਣੇ ਕੋਲੇ ਸੂਟ ਆਏ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, ਜਿਹੜਾ ਹੈਗਾ ਬਰਨਾਲਾ ਰੋਡ ਦੇ ਉੱਪਰ ਹੈਗਾ ਜੀ, ਕੱਕੜਵਾਲ ਚੌਕ ਦੇ ਵਿੱਚ, ਦਸ਼ਮੇਸ਼ ਨਗਰ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਤੁਸੀਂ ਸਾਡੇ ਤੋਂ ਜਿਹੜਾ ਹੈਗਾ ਮੈਸੇਜ ਵਗੈਰਾ ਕਰਕੇ ਹਨਾ ਤੇ ਪੁੱਛ ਵੀ ਸਕਦੇ ਹੋ, ਬਾਕੀ ਕੋਈ ਕੁਛ ਵੀ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ। ਬਾਕੀ ਕੋਈ ਵੀ ਸੂਟ ਤੁਸੀਂ ਸਾਡੇ ਤੋਂ ਖਰੀਦਣਾ ਚਾਹੁੰਦੇ ਹੋ, ਔਨਲਾਈਨ ਖਰੀਦਣਾ ਚਾਹੁੰਦੇ ਹੋ, ਘਰ ਬੈਠੇ ਜਿੱਥੇ ਮਰਜ਼ੀ ਬੈਠੇ ਤੁਸੀਂ ਸਾਡੇ ਤੋਂ ਸਕਰੀਨਸ਼ਾਟ ਲਿਓ ਤੇ ਸੂਟ ਖਰੀਦ ਸਕਦੇ ਹੋ। ਕਿਉਂਕਿ ਜੀ ਇਹ ਵਾਲਾ ਜਿਹੜਾ ਹੈਗੇ ਨੇ ਸੂਟ ਪਹਿਲਾਂ ਸਾਡੇ ਕੋਲੇ ਚਾਰ ਦਿਨਾਂ ਦੇ ਵਿੱਚ ਹੀ ਜਿਹੜੇ ਹੈਗੇ ਨੇ ਸੋਲਡ ਹੋ ਗਏ ਆ। ਅੱਜ ਵੀ ਅਸੀਂ ਜਿਹੜਾ ਨਵਾਂ ਮਾਲ ਆਇਆ ਸੀਗਾ, ਇਹਦੇ ਵਿੱਚੋਂ ਕਾਫੀ ਸੂਟ ਜਿਹੜੇ ਹੈਗੇ ਨੇ ਸੋਲਡ ਹੋ ਗਏ ਆ। ਤੇ ਹੁਣ ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ, ਹੁਣ ਤੁਹਾਨੂੰ ਅਸੀਂ ਚੈੱਕ ਕਰਵਾਉਣ ਲੱਗੇ ਹਾਂ ਵੀ ਕਿੱਦਾਂ ਦਾ ਵਰਕ ਹੈਗਾ ਆਪਣੇ ਕੋਲੇ, ਜਿਹੜਾ ਹੈਗਾ ਕਿੱਦਾਂ ਦੇ ਕਲਰ ਵਗੈਰਾ, ਕਿੱਦਾਂ ਦੇ ਕੱਪੜੇ ਤੇ ਹੋਇਆ ਹੋਇਆ। ਇਹ ਪਿਓਰ ਪਸ਼ਮੀਨੇ ਤੇ ਜਿਹੜਾ ਹੈਗਾ ਵਰਕ ਹੋਇਆ ਹੋਇਆ ਜੀ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਚੈੱਕ ਕਰਵਾਵਾਂਗੇ ਇੱਕ ਸੂਟ ਖੋਲ ਕੇ। ਆ ਲਓ, ਆ ਦੇਖੋ ਜੀ, ਪਸ਼ਮੀਨੇ ਦੇ ਉੱਤੇ ਵਰਕ ਹੋਇਆ ਹੋਇਆ। ਇਹ ਜਿਹੜਾ ਘੇਰਾ ਵਰਕ ਹੋਇਆ ਹੋਇਆ, ਦੇਖੋ ਘੇਰੇ ਤੇ ਜਿਹੜਾ ਹੈਗਾ, ਦੇਖੋ ਕਿੰਨਾ ਸੋਹਣਾ ਥ੍ਰੈਡ ਵਰਕ ਹੋਇਆ ਹੋਇਆ, ਬਰੀਕ ਬਰੀਕ ਜਿਹੜਾ ਹੈਗਾ ਥ੍ਰੈਡ ਵਰਕ ਹੋਇਆ ਹੋਇਆ ਹੈਗਾ। ਦੇਖੋ ਨੇੜੇ ਲਾ ਕੇ ਮੈਂ ਤੁਹਾਨੂੰ ਜਿਹੜੀ ਹੈਗੀ ਵਰਕ ਦੀ ਜਿਹੜੀ ਹੈਗੀ ਫਿਨਿਸ਼ਿੰਗ ਚੈੱਕ ਕਰਵਾ ਦਾਂਗੇ। ਇਹ ਵਾਲਾ ਜਿਹੜਾ ਹੈਗਾ ਘੇਰਾ ਹੋਇਆ ਹੋਇਆ, ਇਹਦਾ ਘੇਰਾ ਤੁਸੀਂ ਜਿੰਨਾ ਮਰਜ਼ੀ ਖੁੱਲ੍ਹਾ ਡੁੱਲਾ ਬਣਾ ਸਕਦੇ ਹੋ। ਆ ਦੇਖੋ ਇਸ ਤਰ੍ਹਾਂ ਆਪਾਂ ਇੱਕ ਸੂਟ ਜਿਹੜਾ ਹੈਗਾ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਾਂਗੇ ਜੀ।
ਆ ਦੇਖੋ, ਜਿੰਨਾ ਮਰਜ਼ੀ ਤੁਸੀਂ ਜਿਹੜਾ ਹੈਗਾ ਘੇਰਾ ਆਪਦਾ ਰਖਵਾ ਸਕਦੇ ਹੋ। ਆ ਦੇਖੋ, ਬਾਕੀ ਆਪਣੀ ਇੱਕ ਸਾਈਡ ਤੇ ਜਿਹੜਾ ਹੈਗਾ ਤੁਸੀਂ ਆਰਾਮ ਨਾਲ, ਜਿੱਦਾਂ ਵਿਚਾਲੇ ਕਢਾਈਆਂ ਆ ਜਾਂਦੀਆਂ ਨੇ ਹਨਾ, ਉਹਦੇ 'ਚ ਕੀ ਪ੍ਰੋਬਲਮ ਆਉਂਦੀ ਹੈਗੀ ਕਿ ਸਲਵਾਰ ਦੇ ਗੋਡੇ ਨਹੀਂ ਪੈਂਦੇ, ਜਿਹੜਾ ਕੋਈ ਭਾਰੀ ਹੁੰਦਾ ਹੈਗਾ ਉਹਨਾਂ ਦੀ ਸਲਵਾਰ ਬਣਨ 'ਚ ਪ੍ਰੋਬਲਮ ਆਉਂਦੀ ਹੈ। ਇਹਦੇ ਦੇਖੋ ਨੇ ਆਪਾਂ ਨੇ ਇੱਕ ਸਾਈਡ ਤੇ ਵਰਕ ਕਰਾਇਆ ਹੋਇਆ, ਇੱਧਰੋਂ ਤੁਸੀਂ ਆਰਾਮ ਨਾਲ ਜਿਹੜੇ ਹੈਗੇ ਗੋਡੇ ਪਾ ਸਕਦੇ ਹੋ। ਕਾਫੀ ਜਿਵੇਂ ਛੱਬੀ ਸਤਾਈ ਛੱਬੀ ਇੰਚ ਤੱਕ, ਪੱਚੀ ਇੰਚ ਤੱਕ ਹਨਾ, ਤੁਸੀਂ ਆਪਣਾ ਇਹਦੇ ਵਿੱਚੋਂ ਘੇਰਾ ਤਿਆਰ ਕਰ ਸਕਦੇ ਹੋ। ਬਾਕੀ ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹਦੇ ਤੇ ਵਰਕ ਹੋਇਆ ਹੋਇਆ ਜੀ, ਬਹੁਤ ਸੋਹਣਾ ਵਰਕ ਹੋਇਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਪਸ਼ਮੀਨੇ ਦੇ ਸੂਟ ਨੇ ਜੀ। ਇਹ ਵਾਲਾ ਸੂਟ ਜਿਹੜੇ ਹੈਗੇ ਨੇ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਇਹ ਸੂਟਾਂ ਦਾ ਪੰਦਰਾਂ ਪੰਦਰਾਂ ਸੌ ਰੁਪਇਆ ਰੇਟ ਸੀਗਾ ਜੀ। ਆਪਣੇ ਕੋਲੇ ਜਿਹੜਾ ਮਿਲੂ ਨੌ ਸੌ ਨੜਿਨਵੇਂ ਰੁਪਏ ਦਾ ਤੁਹਾਨੂੰ ਇੱਕ ਸੂਟ ਮਿਲੇਗਾ। ਜੇ ਤੁਸੀਂ ਦੋ ਸੂਟ ਖਰੀਦੋਗੇ ਸਾਡੇ ਕੋਲੋਂ ਤਾਂ ਤੁਹਾਨੂੰ ਆਪਾਂ ਉੱਨੀ ਸੌ ਦੇ ਦੇਵਾਂਗੇ ਜੀ। ਤੁਸੀਂ ਸਾਡੇ ਕੋਲੋਂ ਦੋ ਸੂਟ ਵੀ ਖਰੀਦ ਸਕਦੇ ਹੋ। ਆ ਦੇਖੋ, ਇਹ ਮਸਟਰਡ ਕਲਰ ਆ ਗਿਆ, ਜਿੱਦਾਂ ਯੈਲੋ ਮਸਟਰਡ, ਇਹ ਜਿਹੜਾ ਆਪਾਂ ਕਹਿ ਲਈਏ ਦੇਖੋ ਚੈਰੀ ਜਿਹਾ ਕਲਰ ਆ ਗਿਆ, ਜਿੱਦਾਂ ਨਾ ਇਹਨੂੰ ਆਪਾਂ ਲਾਲ ਕਹਿ ਸਕਦੇ ਹਾਂ ਨਾ ਨਾਭੀ, ਜਿੱਦਾਂ ਚੈਰੀ ਜਿਹਾ ਕਲਰ ਆ ਗਿਆ। ਇਹ ਜਿਹੜਾ ਮਹਿਰੂਨ ਕਲਰ ਆ ਗਿਆ ਜੀ, ਨਾਭੀ ਕਲਰ ਆ ਗਿਆ। ਇਹਦੇ 'ਚ ਇੱਕ ਮਹਿੰਦੀ ਕਲਰ ਹੈ ਆਪਣੇ ਕੋਲੇ, ਇੱਕ ਆਪਣੇ ਕੋਲੇ ਇਹਦੇ 'ਚ ਜਿਵੇਂ ਹਰਾ ਮਹਿੰਦੀ ਜਿਹਾ ਕਹਿ ਲਈਏ ਆਪਾਂ, ਉਹ ਕਲਰ ਹੈ। ਇਹ ਦੇਖੋ, ਇਹਦੇ 'ਚ ਲਾਈਟ ਕਲਰ ਵੀ ਆਇਆ, ਲਾਈਟ ਕਲਰ ਵੀ ਆਇਆ ਤੇ ਡਾਰਕ ਕਲਰ ਵੀ ਆਇਆ। ਕਢਾਈਆਂ ਦਾ ਥੋੜਾ ਬਹੁਤਾ ਜਿਹੜਾ ਹੈਗਾ ਫਰਕ ਮਿਲ ਜੂਗਾ ਤੁਹਾਨੂੰ। ਆ ਦੇਖੋ, ਜਿੱਦਾਂ ਇਹ ਤੇ ਕਢਾਈ ਹੋਰ ਹੋਈ ਹੋਈ ਹੈ, ਇਹ ਤੇ ਹੋਰ ਹੋਈ ਹੋਈ ਹੈ। ਕਢਾਈਆਂ ਦਾ ਤੁਸੀਂ ਕਲਰ ਖਰੀਦ ਸਕਦੇ ਹੋ ਜੀ। ਇਹਦੇ 'ਚ ਆਪਣੇ ਕੋਲੇ ਲਾਈਟ ਚਾਰਟ ਵੀ ਆਇਆ ਤੇ ਡਾਰਕ ਚਾਰਟ ਵੀ ਆਇਆ। ਦੇਖੋ, ਡਾਰਕ ਵੀ ਮਿਲ ਜਾਣਗੇ, ਇਹਦੇ 'ਚ ਇੱਕ ਬਲੈਕ ਕਲਰ ਵੀ ਮਿਲ ਜੂ ਤੁਹਾਨੂੰ ਸਾਡੇ ਕੋਲੋਂ, ਮਹਿੰਦੀ ਕਲਰ ਵੀ। ਉਹ ਸਾਡੇ ਜਿਹੜੇ ਹੈਗੇ ਨੇ ਕਲਰ ਕੋਈ ਦਿਖਾਉਣ ਵਾਸਤੇ ਲੈ ਕੇ ਗਿਆ ਹੋਇਆ, ਉਹ ਕਲਰ ਵੀ ਆਪਣੇ ਕੋਲੇ ਹੈਗੇ ਨੇ। ਬਾਕੀ ਦੇਖੋ, ਇਹ ਲਾਈਟ ਕਲਰ ਆ ਗਿਆ, ਗ੍ਰੇ ਕਲਰ ਆ ਗਿਆ, ਇਹ ਜਿੱਦਾਂ ਆਪਾਂ ਕਹਿ ਲਈਏ ਸਕਿਨ ਕਲਰ ਆ ਗਿਆ। ਆਪਾਂ ਨੇ ਸਾਰਿਆਂ ਦੀ ਚੁਆਇਸ ਦੇ ਹਿਸਾਬ ਨਾਲ ਜਿਹੜੇ ਹੈਗੇ ਨੇ ਇਹ ਵਾਲੇ ਸੂਟ ਖਰੀਦੇ ਨੇ ਜੀ। ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਪਲੇਨ ਵੀ ਲੈ ਸਕਦੇ ਹੋ। ਜੇ ਤੁਸੀਂ ਆਪਦੇ ਪਸੰਦ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਥਰੈਡ ਵਰਕ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਹਨਾ। ਜਿੱਦਾਂ ਦਾ ਮਰਜ਼ੀ ਤੁਸੀਂ ਜਿਹੜਾ ਹੈਗਾ ਆਪਦਾ ਵਰਕ ਦੇਖ ਕੇ ਦਿਖਾ ਕੇ ਸਾਨੂੰ ਉੱਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ। ਇੱਕ ਆਪਣੇ ਕੋਲੇ ਜਿਹੜੀਆਂ ਹੈਗੀਆਂ ਇਹ ਵਾਲੀਆਂ ਸ਼ਰਟਾਂ ਆਈਆਂ ਨੇ ਜੀ, ਇਹ ਤੁਸੀਂ ਸਾਡੇ ਕੋਲੋਂ ਸਲਵਾਰਾਂ ਮਿਲਾ ਕੇ ਪੂਰਾ ਸੂਟ ਵੀ ਲੈ ਸਕਦੇ ਹੋ। ਜੇ ਕਿਸੇ ਭੈਣਾਂ ਨੇ ਕੱਲੀਆਂ ਸ਼ਰਟਾਂ ਖਰੀਦਣੀਆਂ ਨੇ ਉਹ ਵੀ ਖਰੀਦ ਸਕਦਾ। ਇਹ ਜਿਹੜੀ ਹੈਗੀ ਸਾਹਿਬਾ ਦੀਆਂ ਸ਼ਰਟਾਂ ਨੇ, ਜਿੱਦਾਂ ਆਪਾਂ ਕਹਿ ਲਈਏ ਹਨਾ, ਜਿਵੇਂ ਵਿੱਚ ਰਾਮ ਟੈਕਸ ਦੀਆਂ ਜਾਂ ਜਿਵੇਂ ਪ੍ਰਗਤੀ ਦੀਆਂ ਹਨਾ, ਇਹ ਵਾਲੇ ਬ੍ਰਾਂਡ ਦੀਆਂ ਸ਼ਰਟਾਂ ਨੇ। ਪੂਰਾ ਖੁੱਲਾ ਡੁੱਲਾ ਕੱਪੜਾ ਹੋਊਗਾ। ਦੇਖੋ, ਜਿੱਦਾਂ ਇਹਦੇ ਵਿੱਚ ਕਿੰਨੇ ਜ਼ਿਆਦੇ ਕਲਰ ਹੈ ਹਨਾ। ਆਪਣੇ ਕੋਲੇ ਕਈ ਵਾਰੀ ਸਲਵਾਰਾਂ ਪਈਆਂ ਹੁੰਦੀਆਂ ਨੇ ਹਨਾ, ਜੇ ਵਿੱਚ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਤੇ ਵੀ ਕੱਲੀਆਂ ਸ਼ਰਟਾਂ ਚਾਹੀਦੀਆਂ ਨੇ। ਦੇਖੋ, ਇਹਦੇ ਵਿੱਚ ਮਸਟਰਡ ਕਲਰ ਵੀ ਹੈਗਾ ਹਨਾ, ਪੀਚ ਕਲਰ ਵੀ ਹੈਗਾ, ਰੈੱਡ ਕਲਰ ਵੀ ਹੈਗਾ, ਗ੍ਰੀਨ ਵੀ ਹੈਗਾ ਤੇ ਮੋਰ ਪੰਖੀ ਕਲਰ ਵੀ ਹੈਗਾ, ਬਲੈਕ ਵੀ ਹੈਗਾ। ਤੁਸੀਂ ਜਿਹੜੇ ਮਰਜ਼ੀ ਜਿਹੜੇ ਹੈਗੇ ਸੂਟ ਦੇ ਨਾਲ ਇਹ ਵਾਲੀਆਂ ਸ਼ਰਟਾਂ ਪਾ ਸਕਦੇ ਹੋ, ਜਿੱਦਾਂ ਤੁਹਾਡੇ ਕੋਲੇ ਸਲਵਾਰਾਂ ਵਗੈਰਾ ਹੈਗੀਆਂ ਨੇ।
ਤੇ ਇਹ ਜਿਹੜੀ ਹੈਗੀ ਪੂਰੇ ਖੁੱਲੇ ਡੁੱਲੇ ਕੱਪੜੇ ਦੇ ਵਿੱਚ ਸ਼ਰਟ ਹੈ, ਜਿੱਦਾਂ ਤਿੰਨ ਤਿੰਨ ਮੀਟਰ ਕੱਪੜਾ ਹੈਗਾ ਜੀ। ਆ ਦੇਖੋ, ਆ ਜਿਹੜੀ ਹੈਗੀ ਇੱਥੋਂ ਬਾਹਾਂ ਅਲੱਗ ਦਿੱਤੀਆਂ ਹੋਈਆਂ ਨੇ, ਬਾਹਾਂ ਅਲੱਗ ਦਿੱਤੀਆਂ ਹੋਈਆਂ ਨੇ। ਜਿੱਦਾਂ ਇਹ ਪਿਛਲਾ ਪੱਲਾ ਆ ਗਿਆ, ਇਹ ਵਾਲਾ ਮੂਹਰਲਾ ਪੱਲਾ ਆ ਗਿਆ। ਇਹਦੇ 'ਚ ਬਹੁਤ ਜ਼ਿਆਦਾ ਡਿਜ਼ਾਈਨ ਆਪਣੇ ਕੋਲੇ ਆਏ ਨੇ। ਤੁਸੀਂ ਜਿਹੜੇ ਹੈਗੇ ਦੋ ਦੋ ਵੀ ਖਰੀਦ ਸਕਦੇ ਹੋ। ਆ ਦੇਖੋ, ਜਿੱਦਾਂ ਇੱਕ ਨਾਲ ਦੇ ਦੋ ਦੋ ਵੀ ਖਰੀਦ ਸਕਦੇ ਹੋ, ਜਿਵੇਂ ਦੋ ਪੀਸ ਲੈ ਕੇ ਤੁਸੀਂ ਸਲਵਾਰਾਂ ਵੀ ਬਣਾ ਸਕਦੇ ਹੋ। ਇਹ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਜ਼ਿਆਦਾ ਕੱਪੜਾ ਵਧੀਆ, ਨਾ ਇਹ ਤੇ ਕੋਈ ਬੁਰਾ ਆਵੇ ਜੀ, ਨਾ ਇਹ ਕੱਪੜਾ ਖਰਾਬ ਹੋਵੇ। ਇਹ ਜਿਹੜਾ ਹੈਗਾ ਨੇ ਆਪਾਂ ਨੇ ਲੋਟ ਦੇ ਵਿੱਚ ਇਕੱਠਾ ਮਾਲ ਚੱਕਿਆ ਸੀਗਾ। ਮੈਂ ਤੁਹਾਨੂੰ ਸ਼ਰਟਾਂ ਚੈੱਕ ਕਰਵਾ ਦਾਂਗੀ, ਖੋਲ ਕੇ ਚੈੱਕ ਕਰਵਾ ਦਾਂਗੀ, ਕਿਉਂਕਿ ਸਾਰੀਆਂ ਤਾਂ ਨਹੀਂ ਕਰਵਾਈਆਂ ਜਾਣੀਆਂ। ਆਪਾਂ ਤੁਹਾਨੂੰ ਦੋ ਚਾਰ ਜਿਹੜੀਆਂ ਹੈਗੀਆਂ ਨੇ ਸ਼ਰਟਾਂ ਚੈੱਕ ਕਰਵਾ ਦਾਂਗੇ। ਆ ਦੇਖੋ, ਇਸ ਤਰ੍ਹਾਂ ਦੇਖੋ ਕਿੰਨੇ ਸੋਹਣੇ ਜਿਹੜੇ ਹੈਗੇ ਨੇ ਡਿਜ਼ਾਈਨ ਹੈਗੇ ਨੇ ਸ਼ਰਟਾਂ ਦੇ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਨੇਗੇ, ਕੱਪੜਾ ਹੀ ਜਿਹੜਾ ਹੈ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਜੀ। ਇਹਨੂੰ ਦੇਖੋ ਤੁਸੀਂ ਦੋ ਤਿੰਨ ਕਲਰਾਂ ਦੇ ਵਿੱਚ ਜਿਹੜੇ ਹੈਗੇ ਨੇ ਸ਼ਰਟ ਨੂੰ ਕਿਸੇ ਮਰਜ਼ੀ ਜਿਹੜੇ ਹੈਗੇ ਆ, ਜਿੱਦਾਂ ਤੁਹਾਡੇ ਕੋਲੇ ਵਾਧੂ ਬਾਟਮ ਪਈ ਹੁੰਦੀ ਹੈ ਹਨਾ, ਜਾਂ ਤੁਸੀਂ ਟਰੌਜ਼ਰ ਖਰੀਦਣਾ ਚਾਹੁੰਦੇ ਹੋ ਇਹਦੇ ਨਾਲ, ਜਿੱਦਾਂ ਬਣੇ ਬਣਾਏ ਟਰੌਜ਼ਰ ਦੇ ਨਾਲ ਤੁਸੀਂ ਲੌਂਗ ਸ਼ਰਟ ਬਣਾ ਕੇ ਵੀ ਪਾ ਸਕਦੇ ਹੋ। ਆ ਦੇਖੋ, ਵਿੱਚ ਜਿਹੜੇ ਹੈਗੇ ਆਪਣੀਆਂ ਸਲਵਾਰਾਂ ਲੱਗੀਆਂ ਲਗਾਈਆਂ ਵੀ ਹੈਗੀਆਂ ਨੇ। ਆ ਦੇਖੋ, ਜਿੱਦਾਂ ਇਹਦੇ ਨਾਲ ਸਲਵਾਰ ਸਾਡੀ ਲਾਈ ਹੋਈ ਹੈ, ਜਿੱਦਾਂ ਦਾ ਪ੍ਰਿੰਟ ਹੈਗਾ, ਪ੍ਰਿੰਟ ਵੀ ਇਹਨਾਂ ਦੇ ਬੜੇ ਸੋਹਣੇ ਹੈਗੇ ਆ। ਆ ਦੇਖੋ, ਆ ਵੀ ਇਹਦੇ ਨਾਲ ਵੀ ਆਪਣੀ ਜਿਹੜੀ ਹੈਗੀ ਬਾਟਮ ਲਾਈ ਹੋਈ ਹੈ। ਦੇਖੋ, ਵਿੱਚ ਸਾਡੀਆਂ ਮੈਚ ਵੀ ਕੀਤੀਆਂ ਹੋਈਆਂ ਨੇ। ਤੁਸੀਂ ਸਾਡੇ ਕੋਲੋਂ ਕੱਲੀਆਂ ਕੱਲੀਆਂ ਵੀ ਖਰੀਦ ਸਕਦੇ ਹੋ ਇਹ, ਜੇ ਤੁਸੀਂ ਕੱਲੀਆਂ ਖਰੀਦਣਾ ਚਾਹੁੰਦੇ ਹੋ ਉਹ ਵੀ ਖਰੀਦ ਸਕਦੇ ਹੋ। ਆ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਜਿਹਾ ਆ ਗਿਆ, ਜਿੱਦਾਂ ਲਾਈਟ ਜਿਹਾ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਸ਼ਰਟ ਦੇ ਡਿਜ਼ਾਈਨਿੰਗ ਜਿਹੜੀ ਹੈਗੀ ਬਹੁਤ ਸੋਹਣੀ ਹੈ ਸ਼ਰਟਾਂ ਦੀ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਹੋਣਗੀਆਂ ਜੀ, ਪੂਰੀਆਂ ਖੁੱਲੀਆਂ ਡੁੱਲੀਆਂ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਇਹ ਤੇ ਨਾ ਕੋਈ ਬੁਰਾ ਆਵੇ, ਨਾ ਇਹ ਕੱਪੜਾ ਖਰਾਬ ਹੋਵੇ। ਬਾਕੀ ਆਪਣੇ ਕੋਲ ਇੱਕ ਇਹ ਵਾਲਾ ਕੱਪੜਾ ਆਇਆ ਜੀ ਵਰਕ ਵਾਸਤੇ। ਇਹ ਜਿੱਦਾਂ ਸਰਦੀਆਂ ਦੇ ਸੀਜ਼ਨ ਦੇ ਹਿਸਾਬ ਨਾਲ ਬਹੁਤ ਸੋਹਣਾ ਕੱਪੜਾ ਆਇਆ। ਆ ਦੇਖੋ, ਤੁਹਾਨੂੰ ਜਿਹੜਾ ਹੈਗਾ ਦਿਖਦਾ ਹੋਏਗਾ, ਜਿੱਦਾਂ ਦੇਖੋ ਡਬਲ ਟੋਨ ਦਾ ਕੱਪੜਾ ਹੈਗਾ ਆ। ਆ ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ ਤੇ ਇਹਦੇ 'ਚ ਕਲਰ ਕਾਫੀ ਆਇਆ। ਜਿੱਦਾਂ ਮੇਰੇ ਭੈਣਾਂ ਨੇ ਸਰਦੀਆਂ ਦੇ ਵਿੱਚ ਕੋਈ ਵਰਕ ਵਗੈਰਾ ਕਰਵਾਉਣੇ ਆ ਹਨਾ, ਜਾਂ ਕੋਈ ਲੈਸਾਂ ਲਾ ਕੇ ਸੂਟ ਤਿਆਰ ਕਰਨੇ ਆ, ਤਾਂ ਤੁਸੀਂ ਇਹ ਸੂਟ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰ ਹੈ। ਡਬਲ ਟੋਨ ਦਾ ਜਿਹੜਾ ਹੈਗਾ ਦੇਖੋ ਕੱਪੜਾ ਹੋਊਗਾ, ਡਬਲ ਟੋਨ ਦੇ ਵਿੱਚ ਹੈਗਾ ਕੱਪੜਾ। ਆ ਦੇਖੋ, ਕਿੰਨੇ ਕਿੰਨੇ ਸੋਹਣੇ ਕਲਰ ਆ, ਜਿੱਦਾਂ ਬਲੈਕ ਦੀ ਸ਼ਾਈਨ ਕਰ ਰਿਹਾ ਹੈ ਸੂਟ, ਬਹੁਤ ਸੋਹਣੀ ਸ਼ਾਈਨ ਕਰ ਰਿਹਾ। ਤੇ ਇਹ ਵਾਲੇ ਤੁਸੀਂ ਬਾਕੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਜੇ ਆਪਾਂ ਇੱਕ ਵੀਡੀਓ ਪਾਵਾਂਗੇ। ਇੱਕ ਆਪਾਂ ਪਾਰਟੀ ਵੇਅਰ ਸੂਟ ਆਪਣੇ ਕੋਲ ਬਹੁਤ ਜ਼ਿਆਦਾ ਕੱਪੜਾ ਆਇਆ ਤੇ ਕਿਉਂਕਿ ਇੱਥੇ ਬਹੁਤ ਜਲਦੀ ਹੈ ਨਾ ਆਪਣੇ ਬੁਟੀਕ ਤੇ ਸੇਲ ਹੋ ਜਾਂਦਾ ਜੀ ਕੱਪੜਾ, ਆਪਣੇ ਰੇਟ ਜਿਹੜੇ ਹੈਗੇ ਜੈਨੂਅਨ ਰੱਖੇ ਹੋਏ ਨੇ, ਉਹਦੇ ਕਰਕੇ ਆਪਣਾ ਕੱਪੜਾ ਬਹੁਤ ਜਲਦੀ ਸੇਲ ਹੋ ਜਾਂਦਾ। ਤੇ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਇੱਕ ਵੀਡੀਓ ਆਪਾਂ ਪਾਰਟੀ ਵੇਅਰ ਸੂਟਾਂ ਦੀ ਅਲੱਗ ਬਣਾਵਾਂਗੇ ਜੀ, ਕਿਉਂਕਿ ਇਹ ਵੀਡੀਓ ਨੇ ਲੰਬੇ ਹੋ ਜਾਣਾ, ਜੇ ਆਪਾਂ ਇੱਕ ਵੀਡੀਓ ਹੀ ਪਾਈ ਤਾਂ ਲੰਬੀ ਹੋ ਜੂਗੀ। ਆਪਾਂ ਇੱਕ ਵਾਰੀ ਤੁਹਾਨੂੰ ਆਪਣਾ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ, ਕੱਕੜਵਾਲ ਚੌਂਕ ਦੇ ਵਿੱਚ ਜੀ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਆ ਜੀ। ਕਿਸੇ ਨੇ ਵੀ ਕੋਈ ਸਿਲਾਈ ਸਿੱਖਣੀ ਆ, ਉਹ ਸਾਡੇ ਕੋਲੇ ਲੱਗ ਸਕਦਾ ਆ। ਤੇ ਬਾਕੀ ਹੈ ਨਾ ਜਿੱਦਾਂ ਦੇ ਵੀ ਕੋਰਸ ਕਰਨਾ ਚਾਹੁੰਦੇ ਹੋ, ਜਾਂ ਕੋਈ ਬਿਊਟੀਸ਼ਨ ਦੇ ਕੋਰਸ ਆ, ਜਾਂ ਕੋਈ ਸਿਲਾਈ ਦੇ ਕੋਰਸ ਆ, ਜਾਂ ਕਿਸੇ ਨੂੰ ਪਹਿਲਾਂ ਕੱਪੜੇ ਆਉਂਦੇ ਆ, ਜਾਂ ਸ਼ੁਰੂ ਤੋਂ ਲੱਗਣਾ ਆ, ਹਨਾ, ਕਿਸੇ ਵੀ ਤਰ੍ਹਾਂ ਦੇ ਕੋਰਸ ਤੁਸੀਂ ਸਾਡੇ ਕੋਲੇ ਕਰ ਸਕਦੇ ਹੋ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।